ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਸਰਾਲੀ ਮੰਡ, ਨਿੱਕੀ ਸਰਾਲੀ ਮੰਡ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ। ਵੀਰ ਸੁਖਮਨ ਦੇ ਕੋਲੇ ਆਏ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਵਹਿੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਪੂਰੀ ਗੱਲਬਾਤ ਆਪਾਂ ਵੀਰ ਸੁਖਮਨ ਦੇ ਨਾਲ ਕਰ ਲਾਂਗੇ। ਸੋ ਹਰ ਵਾਰ ਇੱਕ ਅਪੀਲ ਹੁੰਦੀ ਆ, ਫਸਟਲੀ ਪਸ਼ੂ ਜਿਹੜਾ ਦੋਸਤੋ ਸੋਇਆ ਸਵਾਇਆ, ਚਵਾਈ ਇੱਕ ਟਾਈਮ ਦੋ ਟਾਈਮ ਦੀ ਤਸੱਲੀ ਨਾਲ ਤੁਸੀਂ ਕਰ ਸਕਦੇ ਹੋ ਘਰ ਪਹੁੰਚ ਕੇ। ਅੱਜ 18 ਮਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 6:30 ਦਾ ਜਿਹੜਾ ਸਮਾਂ ਹੈਗਾ। ਆਜੋ ਕਰਦੇ ਹਾਂ ਗੱਲਬਾਤ ਬਾਈ ਸੁਖਮਨ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਇਸ ਵੈੜ ਦੀ। ਸਭ ਤੋਂ ਪਹਿਲਾਂ ਵੀਰ ਸੁਖਮਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਕੀ ਹਾਲ ਸੰਧੂ ਸਾਹਿਬ ਜੀ?
ਬਹੁਤ ਵਧੀਆ ਭਰਾ। ਅੱਛਾ ਸੁਖਮਨ ਬਾਈ, ਅੱਜ ਫਿਲਹਾਲ ਆਪਣੇ ਕੋਲ ਇੱਕ ਵੈੜ ਵਿਕਾਊ ਆ।
ਹਾਂ ਬਾਈ, ਜਰਸੀ ਕ੍ਰੋਸ।
ਠੀਕ ਆ ਜੀ, ਜਰਸੀ ਕ੍ਰੋਸ ਆ ਜੀ।
ਹਾਂਜੀ ਬਾਈ ਜੀ।
ਠੀਕ ਹੈ ਭਰਾ।
ਹਾਂਜੀ ਬਾਈ।
ਤੇ ਸੁਖਮਨ ਬਾਈ, ਪੂਰੀ ਇਨਫੋਰਮੇਸ਼ਨ ਦੀ ਸ਼ੇਅਰ ਕਰਨੀ ਭੈਣ ਭਰਾਵਾਂ ਤੱਕ ਵੀ ਜੋ ਅਸਲੀਅਤ ਇਹਦੇ ਥੱਲੇ ਮਿਲਕ ਆ, ਕਿੰਨੇ ਕੁ ਸਮੇਂ ਦੀ ਸੂਈ ਆ?
ਬਾਈ ਇਹ ਆਪਣੇ ਤੋਂ ਅੱਜ ਤੀਜਾ ਦਿਨ ਹੋਇਆ ਆਈ ਨੂੰ।
ਤੀਜਾ ਦਿਨ।
ਹਾਂਜੀ, ਆਪਾਂ ਇਹ ਕਿਸੇ ਦੇ ਘਰੋਂ ਖਰੀਦੀ ਆ।
ਅੱਛਾ ਜੀ।
ਇਸ ਵਕਤ ਜਿਹੜਾ ਮਿਲਕ ਤਿਆਰ ਆਪਾਂ ਕੰਡੇ ਵਾਲਾ 16 ਕਿਲੋ ਆ, 16 17 ਕਿਲੋ।
ਹਾਂਜੀ, 16 ਕਿਲੋ,
ਆਪਾਂ ਜਿਹੜੀ ਗਰੰਟੀ ਦੇਵਾਂਗੇ 14 ਕਿਲੋ ਹੀ ਦੇਵਾਂਗੇ।
14 ਕਿਲੋ ਦੀ।
ਹਾਂਜੀ।
ਅੱਛਾ, ਦਿਨ ਕਿੰਨੇ ਦੱਸਿਆ ਸੂਈ ਨੂੰ?
ਦਿਨ ਬਾਈ ਕੋਈ 10 ਕੁ ਦਿਨ ਆ।
10 ਕੁ ਦਿਨ।
ਹਾਂਜੀ।
ਮਗਰ ਵੱਛੀ ਹੈ?
ਹਾਂਜੀ ਬਾਈ, ਵੱਛੀ ਆ, ਵੱਛੀ ਵੀ ਜਰਸੀ ਆ।
ਠੀਕ ਆ ਜੀ।
ਹਾਂਜੀ ਬਾਈ।
ਬੱਚਾ ਜਿਹੜਾ ਦੋਸਤੋ ਫੀਮੇਲ ਕਾਫ ਆ, ਵੱਛੀ ਆ ਥੱਲੇ। ਵੀਰ ਕਹਿੰਦਾ ਵੀ ਜਰਸੀ ਬਿਲਕੁਲ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ। ਠੀਕ ਆ। ਆਹ ਫੇਸ ਕੁਆਲਿਟੀ ਵੇਖੋ ਤੁਸੀਂ, 10 ਕੁ ਦਿਨ ਦਾ ਸਮਾਂ।
ਬਈ ਜਰਸੀ ਕ੍ਰੋਸ ਆ ਬੈੜ ਬੋਦੀ ਆ ਜੀ।
ਠੀਕ ਆ, ਜਰਸੀ ਕ੍ਰੋਸ ਆ। ਠੀਕ ਆ, ਤੇ ਜਿਵੇਂ ਜਰਸੀ ਤੇ ਸਾਹੀਵਾਲ ਆਪਣਾ ਜਰਸੀ ਤੇ HF ਦਾ ਕ੍ਰੋਸ ਹੈਗਾ। ਠੰਡੀ ਧੀਰੀ ਆ, ਬਾਕੀ ਪੂਰੀ ਗੱਲਬਾਤ ਕਰਾਂਗੇ। ਅੱਛਾ ਸੁਖਮਨ ਭਾਈ, 14 ਲੀਟਰ ਹੁਣ ਹਾਜ਼ਰ ਜਿਹੜਾ ਜਿਹੜਾ ਬਾਲਟੀ।
ਹਾਂਜੀ ਬਾਈ ਹਾਜ਼ਰ ਆ। ਜਿਹੜਾ ਆਪਾਂ ਬਾਲਟੀ ਪਾ ਦਾਂ, ਦੁੱਧ 16 17 ਕਿਲੋ ਚਵਾਉਂਦੀ ਆ, ਪਰ ਆਪਾਂ 14 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ ਅੱਛਾ ਜੀ, 14 ਕਿਲੋ ਦੀ।
ਹਾਂਜੀ ਬਾਈ।
ਤੇ ਚਵਾ ਵੀਰੇ ਕਿੱਦਾਂ ਸਾਰੇ ਥਣ?
ਚਵਾ ਵੀ ਰਹਿ ਓਕੇ, ਆਪਾਂ ਚਵਾਈ ਕਰਾਈ ਦੇਣੀ ਬੁਲਾਈ।
ਹਾਂ, ਕਰਵਾ ਦਾਂਗੇ ਚਵਾਈ ਜ਼ਰੂਰ।
ਠੀਕ, ਹਾਂਜੀ ਬਾਈ।
ਤੇ ਹੁਣ ਦੂਜਾ ਸੂਆ ਦੱਸਤਾ ਨਾ ਜੀ, ਦੂਜਾ ਸੂਆ।
ਹਾਂਜੀ ਬਾਈ, ਦੂਜਾ ਸੂਆ। ਹਾਂਜੀ।
ਆ ਜਾਓ ਦੋਸਤੋ, ਫਿਲਹਾਲ ਇੱਕ ਵਾਰੀ ਆਪਾਂ ਤੁਹਾਨੂੰ ਜਿਹੜੀ ਆ ਵੈੜ ਖੜੀ ਖਲੋਤੀ ਇੱਕ ਵਾਰੀ ਤਸੱਲੀ ਨਾਲ ਚੈੱਕ ਕਰਾਉਣੇ, ਉਸ ਤੋਂ ਬਾਅਦ ਤੋੜ ਕੇ ਦਿਖਾਵਾਂਗੇ ਜੀ। ਤੇ ਆਹ ਥਣ ਲੇਵਾ ਹੈ ਜੀ, ਠੀਕ ਆ। ਤੇ ਬਿਲਕੁਲ ਪੀੜ੍ਹੀ ਦੇ ਪਾਵੇਂ ਵਾਂਗੂ ਆਪਾਂ ਕਹਿੰਦੇ ਨਾ ਵੀ ਉਹੋ ਜਿਹਾ ਥਣ ਆ ਵੀ ਚੌਂ ਗੁੱਠਾਂ ਦੇ ਬਿਲਕੁਲ ਥਣ ਜਿਹੜੇ ਦੋਸਤੋ ਕੱਲਾ ਕੱਲਾ ਨਖੇੜ ਬੜਾ ਵਧੀਆ ਹੈਗਾ। ਤੇ ਆਹ ਤੁਸੀਂ ਤਸੱਲੀ ਦੇ ਨਾਲ ਦੇਖ ਲਓ, ਠੀਕ ਆ। ਵੈੜ ਪਸੰਦ ਆਊਗੀ। ਹੁਣ 14 ਵੀਰਾਂ ਦਾ 15 16 ਹੋਊਗਾ, ਪਰ ਆਪਾਂ 14 ਲੀਟਰ ਕਹਿ ਕੇ ਜਿਹੜੀ ਅੱਜ ਉਹਦਾ ਸੌਦਾ ਕਰਾਂਗੇ। ਤੇ ਖੋਲ ਕੇ ਵੀਰ ਸੁਖਮਨ ਦਿਖਾਈਏ। ਕੱਦ ਕਾਠ ਜਿਹੜਾ ਵਧੀਆ ਹੈਗਾ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ ਵੀ, ਨਾ ਬਾਹਲਾ ਛੋਟਾ ਨਾ ਬਾਹਲਾ ਉੱਚਾ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ। ਠੀਕ ਆ। ਤੇ ਆਹ ਦੇਖੋ ਜੀ, ਸੁਖਮਨ ਬਾਈ, ਇੱਕ ਆਉਣ ਨੂੰ ਥੋੜਾ ਲੰਮਾ ਤੋਰ ਲਈਏ। ਬਾਕੀ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ। ਥਣ ਥੁਣ ਜਿਹੜਾ ਦੋਸਤੋ ਵੇਥਾਂ ਵਿਰਲਾਂ ਬਹੁਤ ਕਮਾਲ ਦੀਆਂ ਨੇ, ਠੀਕ ਆ। ਸੈਕੰਡ ਵਿਆਤ ਵਿਆਈ ਹੋਈ ਆ ਦੋਸਤੋ, ਠੀਕ ਆ। ਸੈਕੰਡ ਵਿਆਤ ਵਿਆਈ ਆ। 10 दिन का जो टाइम हो गया दोस्तों। इसके नीचे जो बच्चा है वो बछड़ी है, ठीक है, बच्ची इसके नीचे है। ਸੋ ਬਾਕੀ ਪੂਰੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚੁਆਈ ਆਪਾਂ ਦਿਖਾ ਦੇਣੀ ਆ। ਚੁਆਈ ਵੇਖਣ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਬਾਈ ਸੁਖਮਨ ਦੇ ਨਾਲ ਕਰ ਸਕਦੇ ਹੋ, ਠੀਕ ਆ। ਅਡਰ ਕੁਆਲਿਟੀ ਚੰਗੀ ਆ। ਬਾਕੀ ਧਾਰ ਚੁਆਈ ਆਪਾਂ ਪੂਰੀ ਗੱਲਬਾਤ ਉਹ ਦਿਖਾਈ ਦੇਣੀ ਆ ਤੁਹਾਨੂੰ, ਸੋ ਸਮਝ ਆ ਜੂਗੀ ਵਧੇਰੇ। ਆਹ ਦੇਖੋ ਜੀ, ਠੀਕ ਆ, ਬੱਚਾ ਥੱਲੇ ਛੱਡਤਾ ਦੋਸਤੋ ਤੇ ਬਿਲਕੁਲ ਤਸੱਲੀ ਦੇ ਨਾਲ ਜਿਹੜੀ ਆਪਾਂ ਤੁਹਾਨੂੰ ਚੁਆਈ ਦਿਖਾ ਦੇਣੀ ਆ। ਸੁਖਮਨ ਬਾਈ, ਦੁੱਧ ਕਿੰਨਾ ਪਹਿਲੇ ਸੂਏ ਕੁਛ ਕੀਤਾ ਪਤਾ ਕਿੰਨਾ ਕੁ ਦੁੱਧ ਦਿੱਤਾ?
ਬਾਈ ਉਹਨਾਂ ਕਹਿਣ ਮੁਤਾਬਕ ਤੇ 15 ਕਿਲੋ ਚੋਇਆ ਉਹਨਾਂ ਨੇ ਆਮ ਸੇਵਾ ਤੇ।
ਪਹਿਲਣ ਦਾ?
ਹਾਂਜੀ ਬਾਈ, ਪਹਿਲਣ ਦਾ।
ਪਹਿਲਣ ਦਾ, ਠੀਕ ਆ।
ਬਈ ਤਕਰੀਬਨ ਡੰਗਰ ਉਹਨਾਂ ਕੋਲ 16 17 ਡੰਗਰ ਹੈ ਜਿਨ੍ਹਾਂ ਦੇ ਘਰੋਂ ਆਈ ਹੈ।
ਠੀਕ ਆ ਜੀ।
ਹਾਂਜੀ ਬਾਈ।
ਬਾਕੀ ਆਹ ਥਣ ਲੇਵਟੀ ਆ ਜਿਹੜੀ ਦੋਸਤੋ, ਅਡਰ ਕੁਆਲਿਟੀ ਆ, ਉਹ ਤੁਸੀਂ ਆ ਦੇਖ ਸਕਦੇ ਹੋ, ਠੀਕ ਆ। ਠੀਕ ਆ, ਅਗਲੇ ਥਣਾਂ ਦੀ ਚੁਆਈ ਜਿਹੜੀ ਆ ਦੋਸਤੋ ਉਹ ਤੁਸੀਂ ਆ ਚੈੱਕ ਕਰਦੇ ਪਏ ਜੀ। ਅਗਲੇ ਨਾਲ ਅਗਲਾ ਚੋ ਦੋ ਜੀ, ਅਗਲੇ ਨਾਲ ਅਗਲਾ ਚੋਇਓ ਮਾੜਾ ਜਿਹਾ।
ਹੈਂ ਮੰਮੀ, ਆਹ ਮਾੜਾ ਬੱਚਾ ਫੜਿਓ,
ਠੀਕ ਆ, ਅਗਲੇ ਥਣਾਂ ਦੀ ਚੁਆਈ ਜਿਹੜੀ ਦੋਸਤੋ ਤੁਸੀਂ ਆ ਦੇਖ ਰਹੇ ਹੋ, ਠੀਕ ਆ। ਤੇ
ਉੱਥੇ ਹੀ ਬੰਦ ਕਰ।
ਠੀਕ ਆ ਸੁਖਮਨ, ਮਗਰਲੇ ਥਣਾਂ ਦੀ ਹੁਣ ਇਕੱਠੀ ਚਵਾਈ ਇੱਕ ਵਾਰੀ ਕਰਿਓ ਥੋੜੀ। ਬਾਕੀ ਬਿਨਾਂ ਕਿਸੇ ਵੰਗੇ ਤੋਂ ਆ ਦੋਸਤੋ, ਬਿਨਾਂ ਰੱਸੀ ਪਾਇਆ ਤੇ ਠੰਡੀ ਸੀਲ ਸੜਾ ਕਪੂਰੀ ਆ, ਤੁਸੀਂ ਵੇਖ ਸਕਦੇ ਹੋ। ਠੀਕ ਆ, ਬਾਕੀ
ਜੇ ਮਰਜ਼ੀ ਉੱਠ ਕੇ ਬਹੋ, ਇਹਨੂੰ ਕੋਈ ਉਹ ਜਿਹਾ ਚੱਕਰ ਨਹੀਂ ਵੀ ਕੋਈ ਬਦਲੇ।
ਠੀਕ ਹੈ ਜੀ।
ਕੋਈ ਇਹਨੂੰ ਬੰਦੇ ਦਾ ਨਹੀਂ, ਕੋਈ ਬੁੱਢੀ ਦਾ ਨਹੀਂ, ਜਦੋਂ ਮਰਜ਼ੀ ਉੱਠ ਕੇ ਬਹੋ।
ਠੀਕ ਹੈ ਜੀ।
ਸਾਊ ਸਲਾ ਚੱਕਰ ਨਹੀਂ।
ਦੇ ਦਿਆਂਗੇ। ਤੇ ਆਹ ਜਿਹੜੀ ਦੋਸਤੋ ਇੱਕ ਟਾਈਮ ਦੀ ਚੁਆਈ ਆ, ਇਹ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਇੱਕ ਸੁਖਮਨ ਬਾਈ, ਡਿਮਾਂਡ ਕੀ ਆ, ਮੁੱਲ ਵੀਰੇ ਕਿੰਨਾ?
ਬਾਈ ਡਿਮਾਂਡ ਤੋਂ ਪਹਿਲਾਂ ਇਹ ਵੀ ਲੋਕੀ ਆਂਦੇ ਇੰਨਾ ਦੁੱਧ, ਆਪਾਂ ਬਾਈ ਜਿਹੜਾ ਹਾਜ਼ਰ ਦੁੱਧ ਉਹ ਦੱਸਾਂਗੇ। ਅਜੇ ਵਹਿੜ ਨੂੰ 10 ਦਿਨ ਹੋਏ 11, ਅਜੇ ਵੱਛੀ ਮੈਲੇ ਤੇ ਆਊਗੀ, ਜ਼ਿਆਦਾ ਨਹੀਂ 17 18 ਕਿਲੋ ਸਹਿਜ ਸੁਭਾਅ ਇੱਕ ਹੈਗੀ ਕ੍ਰੋਸ ਆ, ਗਰਮੀ ਨਹੀਂ ਮਨਾਉਣੀ ਇਹਨੇ ਵੈੜ ਨੂੰ।
ਬਿਲਕੁਲ ਜੀ ਬਿਲਕੁਲ।
ਹਾਂਜੀ ਬਾਈ।
ਬਾਈ ਜੀ, ਵੀਰ ਦਾ ਨੰਬਰ ਦੇਵੋ ਫਿਰ। ਧਰਮਵੀਰ ਵੀਰੇ, ਨੰਬਰ ਆਪਾਂ ਦੇ ਦਿੰਦੇ ਆ ਨੰਬਰ ਸੁਖਮਨ ਦਾ। ਸੁਖਮਨ ਬਾਈ, ਨੰਬਰ ਬੋਲ ਆਪਦਾ।
ਬਾਈ 97816 21746।
ਹਾਂ, 97, ਹਾਂਜੀ, 97816 217 46, 21746।
816 21746। 46। ਹਾਂਜੀ ਬਾਈ।
ਇਹ ਨੰਬਰਾਂ 'ਤੇ ਦੋਸਤੋ ਤੁਸੀਂ ਕਾਲ ਕਰ ਲਿਓ। ਇਹ ਨੰਬਰ ਆ ਵੀਰ ਸੁਖਮਨ ਦੇ ਆ, ਠੀਕ ਆ। ਤੇ ਮੌਜੂਦਾ ਹੁਣ 14 ਲੀਟਰ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ, ਵੈਸੇ ਪਲੱਸ ਵੀਰ ਕਹਿੰਦਾ ਹੋਵੇਗਾ ਦੁੱਧ।
ਚਵਾਈ ਬਾਈ 15 16 17 ਕਿਲੋ ਦੀ ਹੋਊਗੀ ਜੀ।
ਠੀਕ ਆ ਜੀ, ਠੀਕ ਆ।
ਹਾਂਜੀ ਬਾਈ।
ਬਾਕੀ ਚੁਆਈ ਆਪਾਂ ਸਾਹਮਣੇ ਦਿਖਾਈ ਦਿੱਤੀ ਭਰਾਵਾਂ ਨੂੰ ਪੂਰੀ ਵੀਡੀਓ ਦੇ ਵਿੱਚ।
ਬਈ ਥਣ ਚੱਡੇ ਭੂਰ ਦੀ ਆਪਣੀ ਗਰੰਟੀ ਹੋਊਗੀ। ਠੀਕ, ਬਾਕੀ ਵੀਰ ਜਿਹਨੇ ਵੀਰ ਨੇ ਰਕਮ ਲਾਉਣੀ ਕੋਈ ਆਪਦੀ ਤਸੱਲੀ ਕਰਕੇ ਖੜੇ।
ਠੀਕ ਹੈ ਭਰਾ, ਠੀਕ ਆ ਜੀ।
ਹਾਂਜੀ ਵੀਰੇ।
ਤੇ ਹਾਂ ਨਾ ਬਈ ਸੁਖਮਨ, ਕਿੰਨੇ ਦੀ ਦੱਸਿਆ?
ਬਈ ਭਾਵੇਂ ਮੁੱਲ 60 ਕਰਾ ਲਓ ਭਾਵੇਂ 65, ਜਿਹੜੀ ਹਾਂ ਨਾ ਵੈੜ ਦੇਣੀ 54,000 ਚੋਂ ਮਾਨਤਾਨ ਕਰ ਦਾਂਗੇ।
54,000 ਦੀ।
ਹਾਂਜੀ ਬਾਈ, ਮਾਨਤਾਨ ਕਰ ਦਾਂਗੇ।
54 ਦੇ ਵਿੱਚੋਂ ਮਾਨਤਨ ਹੋ ਜੂ?
ਹਾਂਜੀ ਬਾਈ, ਕਰ ਦਾਂਗੇ।
54,000 ਦੇ ਵਿੱਚੋਂ ਵੀਰੋ ਮਾਨਤਨ ਹੋ ਜਾਊਗਾ, ਜਿੰਨੇ ਨਾਲ ਤੁਸੀਂ ਜੁੜੇ ਹੋ। 54,000 ਦੇ ਵਿੱਚੋਂ ਮਾਨਤਨ ਹੋ ਜਾਊਗਾ। ਕਾਫੀ ਵਧੀਆ ਚੰਗਾ ਹਵਾਨਾ ਬਣਾਇਆ ਸੀਗਾ ਪਹਿਲਾਂ ਜਦੋਂ ਚਵਾਈ ਤੋਂ ਪਹਿਲਾਂ।
ਬਾਕੀ ਬਾਈ ਬੇਲ ਬੂਲ ਦੀ ਵਛੀ ਲੰਮੀ ਪੂਰੀ।
ਤੇ ਬੇਲ ਬੂਲ ਵੀ ਵੀਰਾਂ ਦਾ ਵੀ ਪੂਰੀ ਆ ਲੰਬਾਈ ਦੇ ਵਿੱਚ, ਤੇ ਕੱਦ ਕਾਠੀ ਵੀ ਚੰਗਾ, ਠੀਕ ਆ। ਬਾਕੀ ਬਿਲਕੁਲ ਚਵਾਈ ਜਿਹੜੀ ਕੰਪਲੀਟ ਹੋ ਗਈ ਆ।
ਬਾਕੀ ਬਾਈ ਸਾਊ ਸਲੱਗ ਪੂਰੀ ਆ ਵਛੀ, ਜਿੱਧਰੋਂ ਮਰਜ਼ੀ ਬਹਿ ਜਾਓ।
ਠੀਕ ਆ ਜੀ। ਆਹ ਸੀਲ ਸਾਊ ਪੁਣਾ ਹੈਗਾ, ਠੀਕ ਹੈ ਜੀ। ਤੇ ਮਿਲਕਿੰਗ ਜਿਹੜੀ ਹੋ ਗਈ ਸੀ ਕੰਪਲੀਟ, ਉਹ ਮੈਂ ਤੁਹਾਨੂੰ ਆਹ ਦਿਖਾ ਦਿੰਦਾ ਜੀ।
ਆਹ ਦੇਖ ਲਓ, ਠੀਕ ਆ। ਮਿਲਕਿੰਗ ਜਿਹੜੀ ਆ ਦੋਸਤੋ ਬਿਲਕੁਲ ਕੰਪਲੀਟ ਆ ਤੇ 14 ਤੋਂ ਪਲੱਸ ਵੀਰ ਕਹਿੰਦਾ ਵੀ ਦੁੱਧ ਹੈਗਾ, ਠੀਕ ਆ। ਨੰਬਰ ਬਾਈ ਸੁਖਮਨ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਦੇ ਕਰ ਦਾਂਗੇ ਦੋਸਤੋ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।